ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮੂਹ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ, ਸਾਡਾ ਪੂਰੀਆਂ ਕਰੋ, ਪੂਰੀਆਂ ਕਰੋ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਬਰ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ? ਅੱਜ ਤੁਸੀਂ ਜਿਹੜੇ ਇਕੱਠੇ ਹੋਏ ਹੋ, ਕੀ ਕਾਰਨ?
ਵੀਰ ਜੀ, ਮੈਂ ਗੁਰਪ੍ਰੀਤ, ਅਸੀਂ ਲੇਬਰ ਕੋਰਟ ਦਾ ਕੰਮ ਕਰਦੇ ਜੀ। ਹਾਂਜੀ, ਅਸੀਂ ਅੱਜ ਇਸ ਕਰਕੇ ਹੜਤਾਲ ਕੀਤੀ ਆ ਕਿ ਸਾਡਾ ਕਾਫੀ ਲੰਮੇ ਸਮੇਂ ਤੋਂ ਰੇਟ ਦਾ ਮਸਲਾ ਚੱਲਦਾ ਹੁੰਦਾ। ਅਸੀਂ ਦਸ ਸਾਲ ਤੋਂ ਵੀ ਪੁਰਾਣਾ ਕੰਮ ਕਰਦੇ ਹਾਂ। ਦਲਾਲਾਂ ਵੱਲੋਂ ਜੋ ਪਿੱਛੋਂ ਮਾਰਕੀਟ ਤੋਂ ਰੇਟ ਲਿਆ ਜਾਂਦਾ, ਪਝੱਤਰ ਤੋਂ ਸੌ ਰੁਪਏ ਤੱਕ ਲਿਆ ਜਾਂਦਾ ਤੇ ਸਾਡੇ ਤੱਕ ਤੀਹ ਤੋਂ ਪੈਂਤੀ ਰੁਪਏ ਦਿੱਤੇ ਜਾਂਦੇ ਆ, ਜਿਹਦੇ ਵਿੱਚ ਕਿ ਪੈਂਤੀ ਰੁਪਏ ਦੇ ਵਿੱਚ ਅਠਾਰਾਂ ਰੁਪਏ ਲੇਬਰ ਲੈ ਜਾਂਦੀ ਆ ਤੇ ਦਸ ਰੁਪਏ ਨਗ ਤੇਲ ਖਰਚਾ ਆ ਜਾਂਦਾ। ਸਾਨੂੰ ਬਚਦੇ ਜੇ ਸੱਤ ਰੁਪਏ। ਸੱਤ ਦੇ ਵਿੱਚੋਂ ਟੁੱਟ ਭੱਜ ਵੀ ਸਾਡੀ ਆ, ਰੋਟੀ ਖਰਚਾ ਵੀ ਸਾਡਾ, ਜਿਹਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ। ਇਹ ਕਰਕੇ ਅਸੀਂ ਦਲਾਲਾਂ ਨੂੰ ਜਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ। ਅਗਰ ਜੇ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ ਤੇ ਅਸੀਂ ਪ੍ਰਸ਼ਾਸਨ ਦਾ ਸਹਾਰਾ ਲਵਾਂਗੇ, ਡਿਪਟੀ ਕਮਿਸ਼ਨਰ ਦੇ ਦਫ਼ਤਰ ਤੱਕ ਪਹੁੰਚਾਂਗੇ।
ਤਾਂ ਕੀ ਕਾਰਨ ਹੈ ਕਿ ਮਾਲਕ ਨਾਲ ਤੁਹਾਡਾ ਸਿੱਧਾ ਕੰਟੈਕਟ ਵਿੱਚ ਦਲਾਲ ਕਿਉਂ ਪਾਏ ਹੋਏ ਨੇ? ਕੀ ਕਾਰਨ?
ਅਜੇ ਤੱਕ ਸਾਡਾ ਦਲਾਲਾਂ ਨਾਲ, ਦਲਾਲ ਸਾਨੂੰ ਖੁੱਲ੍ਹ ਕੇ ਦੱਸਦੇ ਨਹੀਂ ਪਏ ਵੀ ਇਹ ਕੀ ਕਾਲਾ ਧੰਦਾ ਜਾਂ ਕੀ ਚੋਰ ਬਜ਼ਾਰੀ ਕਰਦੇ ਨੇ, ਇਹ ਦਲਾਲਾਂ ਨੂੰ ਪਤਾ। ਸਾਡੇ ਤੱਕ ਤੇ ਸਿਰਫ ਇਹੋ ਦੱਸ ਦਿੱਤਾ ਜਾਂਦਾ ਤੀਹ ਤੋਂ ਪੈਂਤੀ ਰੁਪਏ।
ਦਲਾਲਾਂ ਦਾ ਮਾਲਕ ਰੇਟ ਵਧਾਉਂਦੇ ਨੇ, ਪਰ ਤੁਹਾਡਾ ਕਿਉਂ ਨਹੀਂ ਵਧਾਉਂਦੇ?
ਦਲਾਲ ਪਿੱਛੋਂ ਵਧਾ ਲੈਂਦੇ ਨੇ, ਸਾਨੂੰ ਦੱਸਦੇ ਨਹੀਂ ਕਦੋਂ ਵਧਿਆ, ਕਦੋਂ ਨਹੀਂ। ਨਹੀਂ
ਕਿੰਨਾ ਚਿਰ ਹੋ ਗਿਆ ਤੁਹਾਡਾ ਰੇਟ ਵਧਾਏ ਨੂੰ?
ਸਾਡਾ ਸਾਲ ਹੋ ਗਿਆ। ਪਿਛਲੀ ਸਾਲ ਅਸੀਂ ਹੜਤਾਲ ਕੀਤੀ ਸੀ ਮ- ਮਈ ਦੇ ਮਹੀਨੇ, ਤੇ ਦਲਾਲਾਂ ਨੇ ਸਾਨੂੰ ਅਹਿਸਾਸ ਦਵਾਇਆ ਸੀ ਕਿ ਅਸੀਂ ਤੁਹਾਨੂੰ ਹੜਤਾਲ ਕਰਨ ਦੀ ਲੋੜ ਨਹੀਂ ਪਊਗੀ, ਅਸੀਂ ਆਪਣੇ ਆਪ ਰੇਟ ਵਧਾਵਾਂਗੇ। ਅੱਜ ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਸਾਫ਼-ਸਾਫ਼ ਹੀ ਮਨਾ ਕਰਤਾ ਕਿ ਅਸੀਂ ਨਹੀਂ ਬੋਲਿਆ।
ਕਿੰਨੇ ਕੁ ਦਲਾਲ ਅੰਮ੍ਰਿਤਸਰ ਕੰਮ ਕਰਦੇ?
ਇਹ ਦਲਾਲ ਹੈਗੇ ਨੇ ਕਾਫੀ, ਪੰਦਰਾਂ ਤੋਂ ਸੋਲਾਂ ਲਾ ਲਓ, ਪੰਦਰਾਂ ਤੋਂ ਸੋਲਾਂ ਦਲਾਲ ਨੇ, ਜੋ ਵੀ ਦਲਾਲ ਲਾ ਲਓ ਜਾਂ ਪਾਂਡੀ ਲਾ ਲਓ।
ਕਰੋ ਇੱਥੇ ਜਿਹੜੇ ਗੱਡੀਆਂ
ਅਸੀਂ ਘੱਟੋ ਘੱਟ ਪੈਂਤੀ ਛੱਤੀ ਵਰਕਰ ਹਾਂ। ਹਾਂਜੀ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ?
ਅਸੀਂ ਪੰਦਰਾਂ ਸਾਲਾਂ ਤੋਂ ਪੁਰਾਣਾ ਕੰਮ।
ਕਿੰਨੇ ਦਿਨ ਤੋਂ ਇਹ ਪ੍ਰਦਰਸ਼ਨ ਕਰ ਰਹੇ ਹੋ, ਉਹਨਾਂ ਨੂੰ ਬੇਨਤੀ ਕਰ ਰਹੇ ਹੋ, ਜਿਹੜਾ ਤੁਸੀਂ ਪ੍ਰਦਰਸ਼ਨ ਕੀਤਾ ਅੱਜ ਹੀ ਕੀਤਾ ਜਾਂ ਕਿੰਨੇ ਦਿਨ ਤੋਂ ਸ਼ੁਰੂ ਹੋਇਆ?
ਨਹੀਂ ਜੀ, ਅਸੀਂ ਕੱਲ੍ਹ ਬੈਠੇ ਸੀ। ਕੱਲ੍ਹ ਸਵੇਰ ਦਸ ਵਜੇ ਤੋਂ ਅਸੀਂ ਬੈਠੇ ਰਹੇ ਚਾਰ ਵਜੇ ਤੱਕ, ਕਿਸੇ ਵੀ ਦਲਾਲ ਨੇ ਸਾਡੀ ਸਾਰ ਨਹੀਂ ਲਈ।
ਅੱਜ ਕੋਈ ਆਇਆ ਤੁਹਾਡੇ ਕੋਲ?
ਉੱਤੋਂ ਸਾਨੂੰ ਹਰੈਸਮੈਂਟ ਕੀਤਾ ਗਿਆ ਵੀ ਇਹ ਭੁੱਖੇ ਮਰਦੇ ਆ ਤੇ ਆਪਣੇ ਆਪ ਹੀ ਗੱਡੀਆਂ ਫੜਨਗੇ।
ਠੀਕ ਹੈ।
ਹਾਂਜੀ।
ਕੋਈ ਕੋਈ- ਕੋਈ ਸੁਣਵਾਈ ਨਹੀਂ ਤੁਹਾਡੀ ਹੋਈ?
ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਹੁਣ ਤੁਸੀਂ ਪ੍ਰਸ਼ਾਸਨ ਦਾ ਸਹਾਰਾ ਲੈ ਰਹੇ ਹੋ?
ਹਾਂਜੀ, ਅਸੀਂ ਪ੍ਰਸ਼ਾਸਨ ਦਾ ਸਹਾਰਾ ਲਵਾਂਗੇ, ਡਿਪਟੀ ਕਮਿਸ਼ਨਰ ਤੱਕ ਜਾਵਾਂਗੇ। ਹਾਂਜੀ।
ਤੇ ਜੇ ਅਗਰ ਮੰਗਾਂ ਨਹੀਂ ਮੰਨੀ ਜਾਂਦਾ, ਕੀ ਕਰੋਗੇ?
ਅਗਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀ ਹੜਤਾਲ ਇਦਾਂ ਹੀ ਜਾਰੀ ਰਹੂਗੀ।
ਤੁਹਾਡਾ ਅੱਜ ਕਾਹਦੇ ਲਈ ਇਕੱਠੇ ਹੋਏ ਹੋ ਇੱਥੇ?
ਰਸਪਾਲ ਸਿੰਘ। ਹਾਂ ਭਾਜੀ, ਆਪਣੇ ਰੇਟ ਲਈ ਇਕੱਠੇ ਹੋਏ ਆ।
ਅੱਛਾ ਜੀ, ਕੀ ਲੇਬਰ ਰੇਟ ਵਧਾਉਣਾ?
ਹਾਂਜੀ, ਲੇਬਰ ਰੇਟ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੰਗ ਕਰਦੇ ਨੂੰ?
ਸਾਨੂੰ ਤੇ ਜੀ ਦੋ ਦਿਨ ਹੋ ਗਏ ਆ। ਉਸ ਤਰ੍ਹਾਂ ਅਸੀਂ ਪਹਿਲਾਂ ਰੇਟ ਵਧਾਇਆ ਸੀ ਕੋਈ ਚੌਦਾਂ ਪੰਦਰਾਂ ਮਹੀਨੇ ਪਹਿਲਾਂ, ਤੇ ਆਂਦੇ ਸੀ ਕਿ ਇੱਕ ਸਾਲ ਬਾਅਦ ਤੁਹਾਡਾ ਰੇਟ ਵਧਾ ਦਾਂਗੇ, ਤੇ ਹੁਣ ਕੱਲ ਦਾ ਇਹਨਾਂ ਨੂੰ ਦੱਸਿਆ ਵਾ ਤੇ ਇੱਥੇ ਕੋਈ ਨਹੀਂ ਆਇਆ। ਜੇ ਅੱਜ ਆਏ ਆ ਤੇ ਆਣ ਕੇ ਕਹਿੰਦੇ ਆ ਕਿ ਤੁਹਾਡਾ ਰੇਟ ਨਹੀਂ ਜੇ ਵਧਣਾ, ਸਾਡਾ ਨਹੀਂ ਮਗਰੋਂ ਵਧਣ ਡਿਆ, ਸਾਨੂੰ ਦੋ ਮਹੀਨਿਆਂ ਦਾ ਟਾਈਮ ਦਿਓ। ਤੇ ਇੱਥੋਂ ਕਹਿ ਕੇ ਤੇ ਮੁੜ ਕੇ ਸਾਰੇ ਇੱਥੋਂ ਚਲ ਗਏ, ਮਤਲਬ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ।
ਹੁਣ ਕਦੋਂ ਤੋਂ ਤੁਸੀਂ ਇੱਥੇ ਬੈਠੇ ਹੋਏ ਹੋ?
ਹਾਂ ਭਾਜੀ, ਕੱਲ ਤੋਂ ਬੈਠੇ ਆ, ਕੱਲ ਦਸ ਵਜੇ ਦੇ ਸ਼ਾਮੀ ਚਾਰ ਵਜੇ ਚਲ ਗਏ।
ਕੋਈ ਆਇਆ ਨਹੀਂ ਤੁਹਾਡੇ ਕੋਲ?
ਕੱਲ ਕੋਈ ਨਹੀਂ ਆਇਆ, ਅੱਜ ਆਏ ਆ।
ਕੀ ਕਹਿੰਦੇ ਹੋ?
ਤੋ ਇਹੀ ਕਹਿਣ ਦੇ ਆਣ ਕੇ ਕਿ ਰੇਟ ਤੁਹਾਡਾ ਮਗਰੋਂ ਨਹੀਂ ਵੱਧਦਾ, ਸਾਨੂੰ ਕੋਈ ਦੋ ਮਹੀਨਿਆਂ ਦਾ ਟਾਈਮ ਦਿਓ, ਅਸੀਂ ਮਗਰੋਂ ਵਧਾਵਾਂਗੇ ਤੇ ਫਿਰ ਅੱਗੇ ਤੁਹਾਡਾ ਵਧਾ ਦਾਂਗੇ। ਤੇ ਦੂਜੀ ਗੱਲ ਇਹ ਕਿ ਇਹ ਆਂਦੇ ਕਿ ਸਾਲ ਬਾਅਦ ਅਸੀਂ ਆਪੇ ਰੇਟ ਤੁਹਾਡਾ ਵਧਾ ਦਿਆ ਕਰਾਂਗੇ, ਤੇ ਜੋ ਕਿ ਦੋ ਤਿੰਨ ਮਹੀਨੇ ਹੋ ਗਏ, ਸਾਲ ਹੋਏ ਨੂੰ ਰੇਟ ਵਧੇ ਨੂੰ, ਤੇ ਇਹਨਾਂ ਨੇ ਇੱਕ ਵਾਰੀ ਨਹੀਂ ਸਾਨੂੰ ਪੁੱਛਿਆ ਕਿ ਤੁਹਾਡਾ ਰੇਟ ਮਤਲਬ ਕਿ ਦੋ ਰੁਪਈਏ ਜਾਂ ਤਿੰਨ ਰੁਪਈਏ ਵਧਾ ਦਈਏ। ਕੋਈ ਨਹੀਂ ਜੀ, ਅੱਜ ਅਸੀਂ ਹੜਤਾਲ ਕੀਤੀ ਆ ਤੇ ਸਾਰੇ ਚੁੱਪ ਹੋ ਗਏ ਆਪੋ ਆਪਣੀ ਥਾਂ ਤੇ।
ਜੇਕਰ ਰੇਟ ਨਹੀਂ ਵਧੇ, ਕੀ ਕਰੋਗੇ?
ਫਿਰ ਭਾਜੀ ਅਸੀਂ ਐਪਲੀਕੇਸ਼ਨ ਲਿਖੀ ਆ, ਡਿਪਟੀ ਕਮਿਸ਼ਨਰ ਤੇ ਜਾਵਾਂਗੇ,
ਇਨਸਾਫ ਦੀ ਮੰਗ ਕਰੋ।
ਇਨਸਾਫ ਦੀ ਮੰਗ ਕਰਾਂਗੇ ਕਿ ਸਾਡੀ ਲੇਬਰ ਦਾ ਰੇਟ ਜਿਹੜਾ ਸਹੀ ਹੋਵੇ ਜੋ ਮਹਿੰਗਾਈ ਦੇ ਹਿਸਾਬ ਨਾਲ।
ਕਿੰਨੇ ਵਰਕਰ ਤੁਸੀਂ ਇੱਥੇ ਕੰਮ ਕਰਦੇ?
ਹਾਂ ਜੀ, ਉਹ ਅਠੱਤੀ ਚਾਲੀ ਜਣੇ ਆ।
ਕਿਸੇ ਦਾ ਵੀ ਰੇਟ ਨਹੀਂ ਵਧਿਆ?
ਨਹੀਂ ਭਾਈ, ਸਾਰਿਆਂ ਦਾ ਸੇਮ ਰੇਟ।
ਤੁਹਾਡੀ ਕੋਈ ਯੂਨੀਅਨ ਯੂਨੀਅਨ ਬਣੀ ਹੈ?
ਨਹੀਂ ਭਾਈ, ਯੂਨੀਅਨ ਨਹੀਂ ਕੋਈ ਹੈਗੀ। ਤੇ ਇਹਨਾਂ ਦੇ ਵਿੱਚੋਂ ਕੋਈ ਦਸ ਕੁ ਗੱਡੀਆਂ ਇਹਨਾਂ ਦੀਆਂ ਵਾ ਤੇ ਦਸ ਪੰਦਰਾਂ ਗੱਡੀਆਂ ਦੇ ਖੁਦ ਮੁੰਡੇ ਆਪ ਹੀ ਮਾਲਕ ਵਾ, ਤੇ ਉਹਨਾਂ ਨੂੰ ਇਹ ਪੈਂਤੀ ਰੁਪਏ ਦਿੰਦੇ ਆ ਤੇ ਦੂਜਿਆਂ ਨੂੰ ਅਠਾਰਾਂ ਰੁਪਏ ਦਿੰਦੇ ਆ, ਜਿਹੜੀਆਂ ਗੱਡੀਆਂ ਇਹਨਾਂ ਦੀਆਂ ਆਪਦੀਆਂ ਵਾ।
ਅੱਛਾ। ਕੀ ਲੱਗਦਾ ਹੈ, ਘੱਟ ਰੇਟ ਨਾਲ ਗੁਜ਼ਾਰਾ ਨਹੀਂ?
ਨਹੀਂ ਹੁੰਦਾ ਭਾਜੀ। ਭਾਈ ਪੈਂਤੀ ਰੁਪਏ ਨਗ ਵਾ, ਚਾਲੀ ਪੰਜਾਹ ਨਗ ਸੁੱਟੋ ਤੇ ਸਾਢੇ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਦਿਹਾੜੀ ਬਣਦੀ, ਉਹਦੇ ਚੋਂ ਕੀ ਕਰੂਗਾ ਬੰਦਾ?
ਅਗਰ ਜੇ ਅਗਰ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰੋਗੇ?
ਪ੍ਰਸ਼ਾਸਨ ਤੋਂ ਮੰਗ ਕਰਾਂਗੇ, ਅਸੀਂ ਐਪਲੀਕੇਸ਼ਨ ਲਿਖੀ ਆ, ਡਿਪਟੀ ਕਮਿਸ਼ਨਰ ਦੇ ਪੇਸ਼ ਹੋਵਾਂਗੇ।